ਮੈਂ ਕੈਨੇਡਾ 'ਚ ਨੌਕਰੀ ਕਰਦਾ ਸੀ। ਮੇਰੀ ਮਾਂ ਅਤੇ ਮੇਰੀ ਪਤਨੀ ਪਿੰਡ ਵਿੱਚ ਰਹਿੰਦੀਆਂ ਸੀ। ਮੇਰੀ ਮਾਂ ਦੀ ਸਿਹਤ ਠੀਕ ਨਹੀਂ ਸੀ, ਇਸ ਕਰਕੇ ਮੇਰੀ ਪਤਨੀ ਨੇ ਮੇਰੇ ਤੋਂ 10 ਲੱਖ ਰੁਪਏ ਮੰਗਵਾਏ, ਪਰ ਅਗਲੇ ਹੀ ਦਿਨ ਮੇਰੀ ਮਾਂ ਦੀ ਮੌਤ ਹੋ ਗਈ। ਕੁਝ ਦਿਨਾਂ ਦੇ ਬਾਅਦ ਘਰ ਦੇ ਨੌਕਰ ਨੇ ਮੈਨੂੰ ਦੱਸਿਆ ਕਿ ਤੁਹਾਡੀ ਪਤਨੀ ਦੀ ਵੀ ਮੌਤ ਹੋ ਗਈ ਹੈ। ਜਦੋਂ ਮੈਂ ਇੰਡੀਆ ਆਇਆ ਤਾਂ ਮੇਰੀ ਮਾਂ ਤੇ ਮੇਰੀ ਪਤਨੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਜਦੋਂ ਮੈਂ ਮੇਰੇ ਨੌਕਰ ਦੇ ਘਰ ਗਿਆ ਤਾਂ ਮੇਰੇ ਨੌਕਰ ਦੇ ਘਰੋਂ ਮੇਰੀ ਮਾਂ ਤੇ ਮੇਰੀ ਪਤਨੀ ਦੀਆਂ ਆਵਾਜ਼ਾਂ ਆ ਰਹੀਆਂ ਸੀ, ਪਰ ਅੰਦਰ ਕੋਈ ਨਹੀਂ ਸੀ। ਮੈਨੂੰ ਸ਼ੱਕ ਹੋਇਆ ਤਾਂ ਮੈਂ ਉਸ ਸਮੇਂ ਘਰ ਦੀ ਤਲਾਸ਼ੀ ਲਈ। ਅੰਦਰ ਵੜਦੇ ਹੀ ਮੇਰੇ ਹੋਸ਼ ਉੱਡ ਗਏ। ਮੇਰਾ ਨਾਮ ਪ੍ਰਦੀਪ ਹੈ। ਮੈਂ ਕਈ ਸਾਲ ਇੰਗਲੈਂਡ ਵਿੱਚ ਨੌਕਰੀ ਕੀਤੀ। ਪਰਦੇਸ਼ ਵਿੱਚ ਇਕੱਲਾ ਰਹਿਣਾ ਕਿੰਨਾ ਔਖਾ ਹੁੰਦਾ ਹੈ, ਇਹ ਗੱਲ ਤਾਂ ਅਸੀਂ ਪਰਦੇਸੀ ਜਾਣਦੇ ਹਾਂ। ਮੈਂ ਤਾਂ ਪਰਦੇਸ਼ ਵਿੱਚ ਰਹਿੰਦੇ ਵੀ ਦਿਨ ਰਾਤ ਆਪਣੀ ਪਤਨੀ ਦੀ ਫਿਕਰ ਵਿੱਚ ਰਹਿੰਦਾ ਸੀ। ਮੇਰੀ ਮਾਂ ਦੀ ਮੌਤ ਤੋਂ ਬਾਅਦ ਉਹ ਬਿਲਕੁਲ ਇਕੱਲੀ ਹੋ ਗਈ ਸੀ। ਮੇਰਾ ਅਤੇ ਕਮਲ ਦਾ ਵਿਆਹ ਹੋਏ ਨੂੰ ਹਜੇ ਜ਼ਿਆਦਾ ਟਾਈਮ ਨਹੀਂ ਹੋਇਆ ਸੀ। ਸਾਡਾ ਪਿਆਰ ਇੰਸਟਾਗ੍ਰਾਮ ਤੋਂ ਸ਼ੁਰੂ ਹੋਇਆ ਸੀ। ਜਦੋਂ ਮੈਨੂੰ ਛੁੱਟੀ ਹੋਈ ਤਾਂ ਮੈਂ ਇੰਡੀਆ ਵਾਪਸ ਆ ਗਿਆ। ਮੈਂ ਉਸ ਨਾਲ ਵਿਆਹ ਕਰਵਾ ਲਿਆ। ਫਿਰ ਨੌਕਰੀ ਦਾ ਕਰਕੇ ਮੈਨੂੰ ਦੁਬਾਰਾ ਵਾਪਸ ਕੈਨੇਡਾ ਜਾਣਾ ਪਿਆ। ਇਸ ਲਈ ਮੈਂ ਵਿਆਹ ਦੇ 4 ਮਹੀਨੇ ਬਾਅਦ ਹੀ ਉਸ ਨੂੰ ਮਾਂ ਦੇ ਕੋਲ ਛੱਡ ਕੇ ਕੈਨੇਡਾ ਆ ਗਿਆ। ਮੇਰੀ ਮਾਂ ਕਾਫੀ ਸਾਲਾਂ ਤੋਂ ਇਕੱਲੀ ਰਹਿ ਰਹੀ ਸੀ। ਜਦੋਂ ਮੈਂ ਮੇਰੀ ਪਤਨੀ ਨੂੰ ਉੱਥੇ ਛੱਡ ਦਿੱਤਾ, ਮੇਰੀ ਮਾਂ ਉਸ ਨਾਲ ਰਹਿਣ ਲੱਗੀ ਤਾਂ ਉਸ ਨੇ ਮੈਨੂੰ ਇੱਕ ਇਸ ਤਰ੍ਹਾਂ ਦੀ ਗੱਲ ਦੱਸੀ, ਮੈਂ ਹੈਰਾਨ ਰਹਿ ਗਿਆ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਕਿਵੇਂ ਹੋ ਸਕਦਾ ਹੈ। ਕਮਲ ਨੇ ਮੈਨੂੰ ਦੱਸਿਆ ਕਿ ਮੇਰੀ ਮਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਹਨ, ਪਰ ਉਹ ਮੇਰੇ ਤੋਂ ਆਪਣੀਆਂ ਬਿਮਾਰੀਆਂ ਨੂੰ ਲੁਕਾਉਂਦੀ ਆ। ਇਹ ਸੁਣ ਕੇ ਮੈਂ ਡਰ ਗਿਆ, ਕਿਉਂਕਿ ਮੈਂ ਤਾਂ ਇਹੀ ਸਮਝਦਾ ਸੀ ਕਿ ਮੇਰੀ ਮਾਂ ਤੰਦਰੁਸਤ ਹੈ ਅਤੇ ਆਪਣੀ ਜ਼ਿੰਦਗੀ ਜਿਉਂਦੀ ਹੈ। ਕਮਲ ਨੇ ਮੈਨੂੰ ਦੱਸਿਆ ਕਿ ਮਾਂ ਇਹ ਸੋਚ ਕੇ ਮੈਨੂੰ ਕੁਝ ਨਹੀਂ ਦੱਸਦੀ ਕਿ ਮੇਰਾ ਬੇਟਾ ਪਰੇਸ਼ਾਨ ਹੋਵੇਗਾ, ਇਸ ਲਈ ਉਸ ਨੇ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ। ਹੁਣ ਕਮਲ ਨੇ ਮੈਨੂੰ ਸਭ ਕੁਝ ਦੱਸ ਦਿੱਤਾ ਅਤੇ ਫਿਰ ਉਸ ਨੇ ਮਾਂ ਦੇ ਇਲਾਜ ਲਈ ਮੇਰੇ ਤੋਂ ਪੈਸੇ ਮੰਗੇ ਅਤੇ ਬੜੇ ਪਿਆਰ ਨਾਲ ਮੇਰੇ ਨਾਲ ਗੱਲ ਕਰਦੀ ਅਤੇ ਮਾਂ ਦੀ ਸਿਹਤ ਬਾਰੇ ਮੈਨੂੰ ਦੱਸਦੀ ਰਹਿੰਦੀ। ਮੈਂ ਬਹੁਤ ਖੁਸ਼ ਹੁੰਦਾ ਕਿ ਮੈਂ ਇਸ ਤਰ੍ਹਾਂ ਦੀ ਲੜਕੀ ਨਾਲ ਵਿਆਹ ਕਰਵਾਇਆ ਹੈ ਜੋ ਮੇਰੀ ਮਾਂ ਦਾ ਬਹੁਤ ਧਿਆਨ ਰੱਖਦੀ ਹੈ। ਜਦੋਂ ਮੈਂ ਮਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਜਾਂ ਤਾਂ ਮਾਂ ਕਿਸੇ ਆਂਢ ਗੁਆਂਢ ਦੇ ਘਰ ਗਈ ਹੁੰਦੀ ਜਾਂ ਫਿਰ ਮਾਂ ਸੋ ਰਹੀ ਹੁੰਦੀ। ਮੈਂ ਵੀਡੀਓ ਕਾਲ ਤੇ ਹੀ ਮਾਂ ਨੂੰ ਦੇਖ ਲੈਂਦਾ ਸੀ। ਜਿਸ ਕੰਪਨੀ ਵਿੱਚ ਮੈਂ ਕੰਮ ਕਰਦਾ ਸੀ, ਉੱਥੇ ਫੋਨ ਅਲਾਊਡ ਨਹੀਂ ਸੀ, ਜਾਂ ਤਾਂ ਫੋਨ ਦਫ਼ਤਰ ਦੇ ਨੰਬਰ ਤੇ ਆਉਂਦਾ ਸੀ। ਪਰ ਇੱਕ ਦਿਨ ਫੋਨ ਕਿਸੇ ਜ਼ਰੂਰੀ ਕੰਮ ਦੇ ਲਈ ਆਇਆ। ਮੈਂ ਵੀ ਘਬਰਾ ਗਿਆ। ਮੈਂ ਜਿਵੇਂ ਹੀ ਫੋਨ ਚੱਕਿਆ ਤਾਂ ਕਮਲ ਦੇ ਰੋਣ ਦੀ ਆਵਾਜ਼ ਆਈ। ਮੈਂ ਪਰੇਸ਼ਾਨ ਹੋ ਗਿਆ ਅਤੇ ਕਿਹਾ ਕਿ ਮੈਨੂੰ ਚੰਗੀ ਤਰ੍ਹਾਂ ਦੱਸੋ ਕੀ ਹੋਇਆ ਹੈ। ਉਹ ਰੋਂਦੀ ਹੋਈ ਕਹਿਣ ਲੱਗੀ ਕਿ ਪ੍ਰਦੀਪ, ਮਾਂ ਦੀ ਮੌਤ ਹੋ ਗਈ ਹੈ, ਸਭ ਕੁਝ ਖਤਮ ਹੋ ਗਿਆ ਹੈ, ਬਸ ਤੂੰ ਵਾਪਸ ਆ ਜਾ। ਇਹ ਸੁਣਦੇ ਹੀ ਮੇਰੇ ਹੋਸ਼ ਉੱਡ ਗਏ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ। ਮੈਂ ਗੁੱਸੇ ਵਿੱਚ ਉਸ ਨੂੰ ਝਿੜਕਿਆ ਤੇ ਕਿਹਾ ਕਿ ਤੂੰ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਹੈ? ਮੈਂ 4 ਮਹੀਨੇ ਪਹਿਲਾਂ ਤਾਂ ਮਾਂ ਨੂੰ ਠੀਕ ਛੱਡ ਕੇ ਆਇਆ ਹਾਂ। ਮੈਂ ਮੰਨਦਾ ਹਾਂ ਕਿ ਉਹ ਬਿਮਾਰ ਸੀ, ਪਰ ਉਹ ਇੰਨੀ ਵੀ ਬਿਮਾਰ ਨਹੀਂ ਸੀ ਕਿ ਉਹ ਅਚਾਨਕ ਮੈਨੂੰ ਛੱਡ ਕੇ ਚਲੀ ਗਈ। ਮੈਂ ਆਪਣੇ ਆਪ ਤੇ ਕੰਟਰੋਲ ਹੀ ਨਾ ਕਰ ਪਾਇਆ। ਮੇਰੇ ਹੱਥੋਂ ਫੋਨ ਛੁੱਟ ਕੇ ਹੇਠਾਂ ਡਿੱਗ ਪਿਆ। ਮੇਰੇ ਦੋਸਤ ਨੇ ਮੈਨੂੰ ਮਸਾਂ ਸੰਭਾਲਿਆ, ਕੰਪਨੀ ਦੇ ਮਾਲਕ ਨਾਲ ਗੱਲ ਕੀਤੀ ਅਤੇ ਮੈਨੂੰ ਇੱਕ ਹਫ਼ਤੇ ਦੀ ਛੁੱਟੀ ਮਿਲ ਗਈ। ਅਗਲੇ ਹੀ ਦਿਨ ਮੈਂ ਫਲਾਈਟ ਤੇ ਘਰ ਆ ਗਿਆ ਅਤੇ ਆਪਣੀ ਮਾਂ ਦਾ ਮਰਿਆ ਹੋਇਆ ਮੂੰਹ ਦੇਖ ਕੇ ਰੋਣ ਲੱਗ ਗਿਆ। ਮੈਂ ਇੰਨਾ ਬਦਨਸੀਬ ਸੀ ਕਿ ਆਪਣੀ ਮਾਂ ਨਾਲ ਆਖਰੀ ਮੁਲਾਕਾਤ ਵੀ ਨਾ ਕਰ ਸਕਿਆ, ਕਿਉਂਕਿ ਮੈਂ ਵਿਦੇਸ਼ ਵਿੱਚ ਰਹਿ ਕੇ ਪੈਸਾ ਕਮਾਉਂਦਾ ਸੀ ਅਤੇ ਉਹਨਾਂ ਦੇ ਅਕਾਊਂਟ ਵਿੱਚ ਭੇਜਦਾ ਸੀ। ਉਹ ਇੱਥੇ ਕੀ ਕਰਦੀਆਂ ਸੀ, ਮੇਰੇ ਘਰ ਦੇ ਕਿਸ ਤਰ੍ਹਾਂ ਦੇ ਹਾਲਾਤ ਸਨ, ਮੈਨੂੰ ਕੁਝ ਵੀ ਪਤਾ ਨਹੀਂ ਸੀ। ਮੇਰੀ ਪਤਨੀ ਮੈਨੂੰ ਉਸ ਦੀ ਬਿਮਾਰੀ ਬਾਰੇ ਨਾ ਦੱਸਦੀ ਤਾਂ ਸ਼ਾਇਦ ਮੈਂ ਬਿਲਕੁਲ ਅਣਜਾਣ ਰਹਿੰਦਾ। ਮੇਰੀ ਪਤਨੀ ਨੇ ਮੈਨੂੰ ਮਸਾਂ ਸੰਭਾਲਿਆ। ਮੈਂ ਹਫ਼ਤੇ ਬਾਅਦ ਫਿਰ ਕੈਨੇਡਾ ਜਾਣਾ ਸੀ। ਮੈਂ ਇਹ ਸੋਚ ਕੇ ਪਰੇਸ਼ਾਨ ਹੋ ਗਿਆ ਸੀ ਕਿ ਮੈਂ ਆਪਣੀ ਪਤਨੀ ਨੂੰ ਕਿਸ ਦੇ ਸਹਾਰੇ ਛੱਡ ਕੇ ਜਾਵਾਂਗਾ। ਉਸ ਦੇ ਮਾਂ-ਬਾਪ ਤਾਂ ਦੂਜੇ ਸ਼ਹਿਰ ਵਿੱਚ ਰਹਿੰਦੇ ਹਨ। ਉਸ ਦਾ ਇੱਥੇ ਕੋਈ ਨਹੀਂ ਸੀ ਇਸ ਸ਼ਹਿਰ ਵਿੱਚ। ਉਸ ਦਾ ਇੱਕ ਭਰਾ ਸੀ, ਜਿਸ ਨੂੰ ਮੇਰੀ ਪਤਨੀ ਦੀ ਕੋਈ ਖਾਸ ਫਿਕਰ ਨਹੀਂ ਸੀ। ਇਸ ਲਈ ਉਹ ਵੀ ਆਪਣੇ ਪੇਕੇ ਘਰ ਨਹੀਂ ਜਾਣਾ ਚਾਹੁੰਦੀ ਸੀ। ਮੈਂ ਵੀ ਨਹੀਂ ਚਾਹੁੰਦਾ ਸੀ ਕਿ ਮੇਰੇ ਘਰ ਨੂੰ ਜਿੰਦਾ ਲੱਗ ਜਾਵੇ। ਜੇਕਰ ਮੇਰਾ ਵੱਸ ਚੱਲਦਾ ਤਾਂ ਮੈਂ ਉਸ ਨੂੰ ਆਪਣੇ ਨਾਲ ਲੈ ਜਾਂਦਾ, ਪਰ ਮੈਂ ਆਪਣੀ ਕੰਪਨੀ ਵੱਲੋਂ ਦਿੱਤੇ ਗਏ ਇੱਕ ਛੋਟੇ ਜਿਹੇ ਕਮਰੇ ਵਿੱਚ ਰਹਿੰਦਾ ਸੀ, ਜਿੱਥੇ ਮੇਰੇ ਨਾਲ ਹੋਰ ਵੀ 2-3 ਮੁੰਡੇ ਰਹਿੰਦੇ ਸੀ। ਮੇਰੀ ਤਨਖਾਹ ਵੀ ਇੰਨੀ ਨਹੀਂ ਸੀ ਕਿ ਮੈਂ ਆਪਣੀ ਪਤਨੀ ਨੂੰ ਆਪਣੇ ਨਾਲ ਲਿਜਾ ਸਕਾਂ ਅਤੇ ਕੈਨੇਡਾ ਵਿੱਚ ਆਪਣੀ ਪਤਨੀ ਨਾਲ ਰਹਿ ਸਕਾਂ। ਮੇਰਾ ਖਿਆਲ ਸੀ ਕਿ ਮੈਂ ਕੁਝ ਸਾਲਾਂ ਵਿੱਚ ਹੀ ਪੈਸੇ ਕਮਾ ਕੇ ਇੱਥੇ ਆ ਜਾਵਾਂਗਾ, ਫਿਰ ਅਸੀਂ ਦੋਨੋਂ ਸਾਰੀ ਜ਼ਿੰਦਗੀ ਆਰਾਮ ਨਾਲ ਕੋਈ ਕਾਰੋਬਾਰ ਕਰ ਇੱਥੇ ਗੁਜ਼ਾਰਾ ਕਰ ਸਕਦੇ ਹਾਂ। ਮੈਨੂੰ ਫੇਰ ਕਦੇ ਦੁਬਾਰਾ ਪ੍ਰਦੇਸ਼ ਜਾਣ ਦੀ ਲੋੜ ਹੀ ਨਾ ਪਵੇਗੀ। ਇਸ ਲਈ ਮੈਂ ਬਹੁਤ ਸੋਚ ਸਮਝ ਕੇ ਇੱਕ ਅਜਨਬੀ ਨਾਲ ਗੱਲ ਕੀਤੀ ਅਤੇ ਇੱਕ ਨੌਕਰ ਨੂੰ ਇੱਥੇ ਘਰ ਨੌਕਰੀ ਤੇ ਰੱਖ ਲਿਆ। ਆਪਣੀ ਮਾਂ ਦਾ ਸਾਰਾ ਕੁਝ ਮੈਂ ਕਮਲ ਦੇ ਨਾਮ ਤੇ ਕਰਵਾ ਦਿੱਤਾ, ਤਾਂ ਕਿ ਆਸਾਨੀ ਨਾਲ ਬੈਂਕ ਵਿੱਚ ਮੇਰੇ ਭੇਜੇ ਗਏ ਪੈਸੇ ਲੈ ਸਕਣ।
ਮੈਂ ਉਸ ਨੂੰ ਕਹਿ ਦਿੱਤਾ ਕਿ ਮੈਂ ਜ਼ਿਆਦਾ ਤੋਂ ਜ਼ਿਆਦਾ ਪੈਸੇ ਭੇਜਾਂਗਾ, ਉਹ ਸਾਰੇ ਪੈਸੇ ਤੂੰ ਜਮ੍ਹਾਂ ਕਰਦੀ ਰਹੀਂ। ਫਿਰ ਮੈਂ ਕੁਝ ਸਾਲਾਂ ਬਾਅਦ ਕੈਨੇਡਾ ਦੀ ਨੌਕਰੀ ਛੱਡ ਕੇ ਇੱਥੇ ਆ ਕੇ ਕੋਈ ਬਿਜ਼ਨਸ ਕਰ ਲਵਾਂਗਾ। ਇਹ ਸੁਣ ਕੇ ਉਹ ਬਹੁਤ ਖੁਸ਼ ਹੋ ਗਈ। ਕਮਲ ਦੇ ਅਕਾਊਂਟ ਵਿੱਚ ਬਹੁਤ ਪੈਸੇ ਭੇਜੇ, ਪਰ ਜਦੋਂ ਇੱਥੋਂ ਜਾਣ ਦਾ ਸਮਾਂ ਆਇਆ ਤਾਂ ਮੇਰਾ ਜਾਣ ਦਾ ਮਨ ਹੀ ਨਹੀਂ ਕਰ ਰਿਹਾ ਸੀ। ਮੈਂ ਜਦੋਂ ਵੀ ਫ੍ਰੀ ਹੁੰਦਾ, ਮੈਂ ਆਪਣੀ ਪਤਨੀ ਨੂੰ ਫੋਨ ਕਰਦਾ, ਪਰ ਉਹ ਗੱਲ ਹੀ ਘੱਟ ਕਰਦੀ। ਉਹ ਕਹਿੰਦੀ ਕਿ ਮੈਂ ਬਿਜ਼ੀ ਹਾਂ। ਪਿਛਲੇ ਕੁਝ ਦਿਨਾਂ ਤੋਂ ਉਹ ਮੈਨੂੰ ਥੱਕੀ ਹੋਈ ਲੱਗਦੀ ਸੀ। ਮੈਨੂੰ ਲੱਗਦਾ ਸੀ ਕਿ ਉਸ ਨੂੰ ਕੋਈ ਤਕਲੀਫ ਜਾਂ ਫਿਰ ਕੋਈ ਬਿਮਾਰੀ ਹੋਵੇਗੀ। ਜਦੋਂ ਇੱਕ ਦਿਨ ਸਾਡੇ ਘਰੋਂ ਅਚਾਨਕ ਫੋਨ ਆਇਆ ਤਾਂ ਮੇਰੇ ਹੋਸ਼ ਉੱਡ ਗਏ। ਮੇਰੀ ਮਾਂ ਦੀ ਮੌਤ ਨੂੰ 3 ਮਹੀਨੇ ਹੀ ਹੋਏ ਸੀ ਕਿ ਅਚਾਨਕ ਮੇਰੀ ਜ਼ਿੰਦਗੀ ਉੱਜੜ ਗਈ। ਇਹ ਫੋਨ ਮੇਰੇ ਸਾਲੇ ਦਾ ਸੀ। ਉਸ ਨੇ ਮੈਨੂੰ ਦੱਸਿਆ ਕਿ ਅਚਾਨਕ ਹੀ ਕਮਲ ਨੂੰ ਹਾਰਟ ਅਟੈਕ ਆ ਗਿਆ, ਕਿਉਂਕਿ ਉਸ ਨੂੰ ਪਿਛਲੇ ਕੁਝ ਦਿਨਾਂ ਤੋਂ ਕਿਡਨੀ ਦੀ ਪ੍ਰੋਬਲਮ ਸੀ। ਫਿਰ ਪਤਾ ਲੱਗਿਆ ਕਿ ਉਸ ਦੀਆਂ ਦੋਨੋਂ ਕਿਡਨੀਆਂ ਖਰਾਬ ਹੋ ਗਈਆਂ ਸੀ, ਕਿਉਂਕਿ ਉਹ ਇਲਾਜ ਨਹੀਂ ਕਰਵਾਉਂਦੀ ਸੀ। ਮੌਤ ਉਸ ਦੇ ਨਸੀਬ ਵਿੱਚ ਸੀ। ਮੈਂ ਮੇਰੇ ਸਾਲੇ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ। ਮੇਰੇ ਸਾਲੇ ਦੀ ਗੱਲ ਨੇ ਮੈਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਮੈਂ ਲਵ ਮੈਰਿਜ ਕਰਵਾਈ ਸੀ ਅਤੇ ਮਸਾਂ ਹੀ ਮੈਂ ਆਪਣੀ ਮਾਂ ਨੂੰ ਵਿਆਹ ਦੇ ਲਈ ਮਨਾਇਆ ਸੀ। ਕੈਨੇਡਾ ਵਿੱਚ ਕੰਮ ਮਿਲਣਾ ਇੰਨਾ ਸੌਖਾ ਨਹੀਂ ਹੁੰਦਾ। ਇੱਥੇ ਛੁੱਟੀ ਕਰਨ ਵਾਲੇ ਨੂੰ ਇੱਥੋਂ ਨੌਕਰੀ ਤੋਂ ਕੱਢ ਦਿੰਦੇ ਹਨ। ਇਸ ਲਈ ਮੈਂ ਮਜਬੂਰੀ ਵਿੱਚ ਇਹ ਨੌਕਰੀ ਛੱਡ ਦਿੱਤੀ ਅਤੇ ਮੈਂ ਆਪਣੀ ਪਤਨੀ ਦੇ ਸੰਸਕਾਰ ਲਈ ਘਰ ਆ ਗਿਆ। ਘਰ ਵਿੱਚ ਆ ਕੇ ਮੈਨੂੰ ਇੱਕ ਹੋਰ ਝਟਕਾ ਲੱਗਿਆ। ਜੋ ਮੈਂ ਘਰ ਵਿੱਚ ਨੌਕਰ ਰੱਖਿਆ ਸੀ, ਉਸ ਨੇ ਮੈਨੂੰ ਦੱਸਿਆ ਕਿ ਮੈਡਮ ਦਾ ਸੰਸਕਾਰ ਕਰ ਦਿੱਤਾ ਗਿਆ ਹੈ ਅਤੇ ਉਸ ਦੇ ਘਰ ਵਾਲੇ ਸ਼ਹਿਰ ਚਲੇ ਗਏ ਹਨ। ਇਹ ਸੁਣ ਕੇ ਮੈਂ ਬਿਲਕੁਲ ਹੈਰਾਨ ਰਹਿ ਗਿਆ। ਮੇਰੇ ਸਹੁਰਿਆਂ ਨੇ ਮੇਰੀ ਵਾਪਸੀ ਦਾ ਇੰਤਜ਼ਾਰ ਨਹੀਂ ਕੀਤਾ। ਮੇਰੇ ਆਉਣ ਵਿੱਚ ਸਿਰਫ 24 ਘੰਟੇ ਲੱਗੇ ਸੀ। ਮੇਰੀ ਪਤਨੀ ਦਾ ਸੰਸਕਾਰ ਕਰ ਦਿੱਤਾ ਗਿਆ। ਮੈਂ ਗੁੱਸੇ ਵਿੱਚ ਆਪਣੇ ਸਾਲੇ ਨੂੰ ਫੋਨ ਕੀਤਾ ਕਿ ਮੇਰੀ ਪਤਨੀ ਸੀ ਉਹ, ਤੁਸੀਂ ਮੇਰਾ ਇੰਤਜ਼ਾਰ ਕਰ ਲੈਂਦੇ। ਉਹ ਕਹਿਣ ਲੱਗਿਆ ਕਿ ਹਾਲਤ ਬਹੁਤ ਖਰਾਬ ਸੀ ਉਸ ਦੀ, ਲਾਸ਼ ਨੂੰ ਜ਼ਿਆਦਾ ਸਮਾਂ ਨਹੀਂ ਰੱਖਿਆ ਜਾ ਸਕਦਾ ਸੀ, ਇਸ ਲਈ ਉਸ ਦਾ ਅੰਤਿਮ ਸੰਸਕਾਰ ਕਰਨਾ ਜ਼ਰੂਰੀ ਸੀ। ਇਹ ਕਹਿ ਕੇ ਉਸ ਨੇ ਫੋਨ ਕੱਟ ਦਿੱਤਾ। ਮੈਂ ਤਾਂ ਟੁੱਟ ਗਿਆ ਸੀ। ਮੈਂ ਆਪਣੀ ਮਾਂ ਨਾਲ ਆਖਰੀ ਵਾਰ ਗੱਲ ਵੀ ਨਾ ਕਰ ਸਕਿਆ ਤੇ ਆਪਣੀ ਪਤਨੀ ਦੀ ਸ਼ਕਲ ਵੀ ਨਾ ਦੇਖ ਸਕਿਆ। ਮੈਨੂੰ ਘਬਰਾਹਟ ਹੋਣ ਲੱਗੀ। ਨੌਕਰ ਨੇ ਮੈਨੂੰ ਸੰਭਾਲ ਲਿਆ ਤੇ ਮੈਨੂੰ ਮੇਰੇ ਕਮਰੇ ਵਿੱਚ ਪਹੁੰਚਾ ਦਿੱਤਾ। ਮੇਰਾ ਘਰ ਬਿਲਕੁਲ ਸੁੰਨਾ ਹੋ ਗਿਆ ਸੀ। ਅੱਜ ਤੱਕ ਕਦੇ ਵੀ ਮੈਂ ਆਪਣੇ ਘਰ ਵਿੱਚ ਇੰਨਾ ਡਰ ਮਹਿਸੂਸ ਨਹੀਂ ਕੀਤਾ ਸੀ। ਇੱਥੇ ਹਰ ਸਮੇਂ ਮੈਨੂੰ ਮੇਰੀ ਪਤਨੀ ਦੀ ਯਾਦ ਆਉਂਦੀ ਸੀ। ਮੇਰੀ ਪਤਨੀ ਦਾ ਕਮਰਾ ਬੰਦ ਸੀ।
ਮੈਂ ਕਮਰੇ ਵਿੱਚ ਚਲਾ ਗਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਮੇਰੀ ਤਾਂ ਦੁਨੀਆ ਹੀ ਉੱਜੜ ਗਈ ਸੀ। ਨਾ ਹੀ ਤਾਂ ਮੇਰੀ ਮਾਂ ਰਹੀ ਸੀ ਅਤੇ ਨਾ ਹੀ ਮੈਨੂੰ ਪਿਆਰ ਕਰਨ ਵਾਲੀ ਮੇਰੀ ਪਤਨੀ। ਮੈਂ ਜਾਂਦਾ ਤਾਂ ਕਿੱਥੇ ਜਾਂਦਾ? ਮੈਂ ਨੌਕਰੀ ਵੀ ਛੱਡ ਕੇ ਆ ਗਿਆ ਸੀ। ਮੇਰੀ ਹੱਸਦੀ ਖੇਡਦੀ ਜ਼ਿੰਦਗੀ ਨੂੰ ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ ਸੀ। ਮੈਂ ਮੇਰੇ ਸਾਲੇ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਉਸ ਨੂੰ ਪੁੱਛ ਸਕਾਂ ਕਿ ਉਸ ਨੂੰ ਹੋਇਆ ਕੀ ਸੀ, ਫਿਰ ਉਹ ਅਚਾਨਕ ਕਿਵੇਂ ਮਰ ਗਈ, ਉਸ ਦਾ ਸੰਸਕਾਰ ਕਿਵੇਂ ਹੋਇਆ। ਮੈਂ ਸਾਰਾ ਦਿਨ ਆਪਣੇ ਘਰ ਬੰਦ ਰਹਿੰਦਾ। ਮੇਰਾ ਨੌਕਰ ਆ ਕੇ ਮੈਨੂੰ ਖਾਣ ਪੀਣ ਦਾ ਪੁੱਛਦਾ। ਉਸ ਦਾ ਨਾਮ ਗੁਰਪ੍ਰੀਤ ਸੀ। ਉਹ ਬਹੁਤ ਹੀ ਇਮਾਨਦਾਰ ਸੀ। ਉਹ ਮੈਨੂੰ ਜ਼ਬਰਦਸਤੀ ਰੋਟੀ ਖਵਾ ਕੇ ਚਲਾ ਜਾਂਦਾ। ਮੈਨੂੰ ਇੰਡੀਆ ਆਏ ਹੋਏ 20 ਦਿਨ ਹੋ ਗਏ ਸੀ, ਪਰ ਮੇਰੀ ਹਾਲਤ ਵਿੱਚ ਕੋਈ ਫਰਕ ਨਾ ਪਿਆ। ਮੈਂ ਸੋਚਦਾ ਸੀ ਕਿ ਚੱਲ ਉਸ ਦੇ ਮੂੰਹ ਨੂੰ ਤਾਂ ਨਾ ਦੇਖ ਸਕਿਆ, ਮੈਨੂੰ ਮੇਰੀ ਪਤਨੀ ਦੀ ਕਬਰ ਦੀ ਮਿੱਟੀ ਮਿਲ ਜਾਂਦੀ ਤਾਂ ਸ਼ਾਇਦ ਮੇਰੀ ਰੂਹ ਨੂੰ ਸਕੂਨ ਆ ਜਾਂਦਾ। ਪਰ ਮੈਂ ਟੁੱਟਿਆ ਪਿਆ ਸੀ। ਮੇਰੀ ਹਾਲਤ ਇਸ ਤਰ੍ਹਾਂ ਦੀ ਸੀ ਕਿ ਮੈਂ ਮੇਰੀ ਮਾਂ ਦੇ ਕਮਰੇ ਵਿੱਚ ਗਿਆ ਅਤੇ ਮੇਰੀ ਮਾਂ ਦੇ ਸਿਰਹਾਣੇ ਨੂੰ ਜੱਫੀ ਪਾ ਕੇ ਰੋਣ ਲੱਗ ਗਿਆ। ਮੇਰਾ ਸਾਰਾ ਸਰੀਰ ਬੁਖਾਰ ਨਾਲ ਤਪ ਰਿਹਾ ਸੀ। ਮੇਰਾ ਨੌਕਰ ਕਿਸੇ ਕੰਮ ਲਈ ਮੇਰੇ ਕੋਲ ਆਇਆ ਅਤੇ ਮੇਰੀ ਇਸ ਤਰ੍ਹਾਂ ਦੀ ਹਾਲਤ ਦੇਖ ਕੇ ਪਰੇਸ਼ਾਨ ਹੋ ਗਿਆ। ਉਸ ਨੇ ਮੈਨੂੰ ਡਾਕਟਰ ਦੇ ਕੋਲ ਜਾਣ ਲਈ ਕਿਹਾ, ਪਰ ਮੈਂ ਸਾਫ਼ ਇਨਕਾਰ ਕਰ ਦਿੱਤਾ। ਮੈਂ ਹਮੇਸ਼ਾ ਹੀ ਰੋਂਦਾ ਰਹਿੰਦਾ ਸੀ। ਮੈਂ ਉਸ ਨੂੰ ਦੱਸ ਰਿਹਾ ਸੀ ਕਿ ਮੈਂ ਮੇਰੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ। ਮੇਰੀ ਮਾਂ ਨੇ ਆਪਣੀ ਭਰੀ ਜਵਾਨੀ ਵਿੱਚ ਮੈਨੂੰ ਪਾਲਿਆ ਸੀ, ਕਿਉਂਕਿ ਮੇਰੇ ਬਾਪ ਦਾ ਮੇਰੇ ਛੋਟੇ ਹੁੰਦੇ ਹੀ ਦੇਹਾਂਤ ਹੋ ਗਿਆ ਸੀ। ਮੈਂ ਮੇਰੀ ਮਾਂ ਦੇ ਆਖਰੀ ਸਮੇਂ ਤੱਕ ਮੇਰੀ ਮਾਂ ਕੋਲ ਨਹੀਂ ਸੀ। ਇਹ ਦੁੱਖ ਮੈਨੂੰ ਜੀਣ ਨਹੀਂ ਦੇ ਰਿਹਾ ਸੀ। ਮੇਰੀ ਜ਼ਿੰਮੇਵਾਰੀ ਸੀ, ਪਰ ਮੈਂ ਪੈਸਿਆਂ ਦਾ ਕਰਕੇ ਉਸ ਨੂੰ ਵੀ ਛੱਡ ਕੇ ਚਲਾ ਗਿਆ ਅਤੇ ਦੇਖ ਅੱਜ ਮੇਰੀ ਪਤਨੀ ਵੀ ਮੇਰੇ ਤੋਂ ਦੂਰ ਹੋ ਗਈ। ਸ਼ਾਇਦ ਇਹ ਮੇਰੇ ਕੀਤੇ ਹੋਏ ਗੁਨਾਹਾਂ ਦੀ ਸਜ਼ਾ ਹੈ। ਮੈਂ ਮੇਰੀ ਮਾਂ ਦੀ ਸੇਵਾ ਕਰਦਾ। ਗੁਰਪ੍ਰੀਤ ਮੈਨੂੰ ਸਮਝਾਉਣ ਲੱਗਿਆ ਕਿ ਜਾਣ ਵਾਲਿਆਂ ਦੇ ਪਿੱਛੇ ਇਸ ਤਰ੍ਹਾਂ ਆਪਣੀ ਜ਼ਿੰਦਗੀ ਬਰਬਾਦ ਕਰਨਾ ਕੋਈ ਸਮਝਦਾਰੀ ਦੀ ਗੱਲ ਨਹੀਂ ਹੈ। ਪਰ ਮੇਰੇ ਉੱਤੇ ਉਸ ਦੀਆਂ ਗੱਲਾਂ ਦਾ ਕੋਈ ਅਸਰ ਨਾ ਹੋਇਆ। ਉਹ ਰੋਂਦੇ ਹੋਏ ਕਹਿਣ ਲੱਗਿਆ ਕਿ ਮਾਲਕ, ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ, ਮੈਂ ਤੁਹਾਨੂੰ ਕੁਝ ਦਿਖਾਉਣਾ ਚਾਹੁੰਦਾ ਹਾਂ। ਉਹ ਜ਼ਬਰਦਸਤੀ ਮੈਨੂੰ ਆਪਣੇ ਨਾਲ ਘਰ ਲੈ ਗਿਆ। ਮੈਂ ਜਿਵੇਂ ਹੀ ਉਸ ਦੇ ਘਰ ਗਿਆ, ਮੇਰੀਆਂ ਅੱਖਾਂ ਟੱਡੀਆਂ ਦੀਆਂ ਟੱਡੀਆਂ ਰਹਿ ਗਈਆਂ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਸ ਦੇ ਘਰ ਦੀਆਂ ਕੰਧਾਂ ਦੇ ਚਾਰੇ ਪਾਸੇ ਮੇਰੀ ਪਤਨੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ, ਜਿਸ ਨਾਲ ਸਾਡੇ ਘਰ ਦਾ ਨੌਕਰ ਮੇਰੀ ਪਤਨੀ ਨਾਲ ਖੜਾ ਸੀ। ਮੈਂ ਹੈਰਾਨੀ ਨਾਲ ਫੋਟੋਆਂ ਦੇਖਦੇ ਹੋਏ ਗੁਰਪ੍ਰੀਤ ਨੂੰ ਗਲ ਤੋਂ ਫੜ ਲਿਆ ਅਤੇ ਕਿਹਾ ਕਿ ਤੂੰ ਹੁੰਦਾ ਕੌਣ ਹੈ ਮੇਰੀ ਪਤਨੀ ਨਾਲ ਇਸ ਤਰ੍ਹਾਂ ਦੀਆਂ ਘਟੀਆ ਫੋਟੋਆਂ ਕਰਵਾਉਣ ਵਾਲਾ? ਤੂੰ ਮੇਰੀ ਪਤਨੀ ਨਾਲ ਇਸ ਤਰ੍ਹਾਂ ਦੀਆਂ ਫੋਟੋਆਂ ਕਿਉਂ ਕਰਵਾ ਕੇ ਰੱਖੀਆਂ ਹਨ? ਗੁੱਸੇ ਨਾਲ ਮੇਰਾ ਦਿਮਾਗ ਖਰਾਬ ਹੋਣ ਲੱਗਿਆ। ਉਸ ਨੇ ਮੈਨੂੰ ਮੰਜੇ ਤੇ ਬਿਠਾਇਆ ਅਤੇ ਕਹਿਣ ਲੱਗਿਆ, ਮਾਲਕ, ਮੈਂ ਤੁਹਾਨੂੰ ਸਭ ਕੁਝ ਦੱਸ ਰਿਹਾ ਹਾਂ, ਤੁਸੀਂ ਬੈਠ ਜਾਓ। ਉਹ ਆਪ ਹੀ ਮੇਰੇ ਕੋਲ ਕੁਰਸੀ ਰੱਖ ਕੇ ਬੈਠ ਗਿਆ। ਉਸ ਦਾ ਸਿਰ ਝੁਕਿਆ ਹੋਇਆ ਸੀ। ਉਹ 26-27 ਸਾਲ ਦਾ ਮੁੰਡਾ ਸੀ, ਜਿਸ ਨੂੰ ਅੱਜ ਮੈਂ ਇੰਨੇ ਧਿਆਨ ਦੇ ਨਾਲ ਦੇਖ ਰਿਹਾ ਸੀ। ਮੇਰੇ ਅੰਦਰ ਤਾਂ ਅੱਗ ਲੱਗੀ ਹੋਈ ਸੀ ਅਤੇ ਮੇਰੀ ਪਤਨੀ ਨਾਲ ਇਸ ਤਰ੍ਹਾਂ ਦੀਆਂ ਫੋਟੋਆਂ ਮੈਨੂੰ ਸ਼ਰਮਿੰਦਗੀ ਮਹਿਸੂਸ ਕਰਵਾ ਰਹੀਆਂ ਸੀ। ਮੈਂ ਜਾਣਨਾ ਚਾਹੁੰਦਾ ਸੀ ਕਿ ਉਹਨਾਂ ਦੇ ਵਿੱਚ ਕੀ ਸੰਬੰਧ ਸੀ। ਗੁਰਪ੍ਰੀਤ ਨੇ ਮੈਨੂੰ ਹੌਲੀ-ਹੌਲੀ ਦੱਸਣਾ ਸ਼ੁਰੂ ਕੀਤਾ ਕਿ ਅਸੀਂ ਦੋਨੋਂ ਇੱਕ ਹੀ ਇਲਾਕੇ ਵਿੱਚ ਰਹਿੰਦੇ ਸੀ ਅਤੇ ਸ਼ੁਰੂ ਤੋਂ ਹੀ ਮੈਂ ਤੁਹਾਡੀ ਪਤਨੀ ਨੂੰ ਪਿਆਰ ਕਰਦਾ ਸੀ। ਕਮਲ ਨੇ ਵੀ ਮੈਨੂੰ ਪਿਆਰ ਦਾ ਇਜ਼ਹਾਰ ਕੀਤਾ ਸੀ, ਪਰ ਫਿਰ ਅਚਾਨਕ ਹੀ ਉਸ ਦੀ ਜ਼ਿੰਦਗੀ ਬਦਲ ਗਈ। ਉਹ ਕਾਲਜ ਜਾਣ ਲੱਗੀ ਅਤੇ ਫਿਰ ਉਸ ਦੀ ਜ਼ਿੰਦਗੀ ਵਿੱਚ ਬਦਲਾਅ ਆ ਗਿਆ। ਉਹ ਹਵਾ ਵਿੱਚ ਉੱਡਣ ਲੱਗੀ। ਉਹ ਵੱਡੀਆਂ-ਵੱਡੀਆਂ ਗੱਲਾਂ ਕਰਦੀ ਸੀ। ਉਸ ਨੇ ਕਿਸੇ ਹੋਰ ਨਾਲ ਵਿਆਹ ਕਰਵਾਉਣਾ ਸੀ, ਜਿਹਦੇ ਨਾਲ ਵਿਆਹ ਕਰਵਾ ਕੇ ਉਸ ਦੀ ਜ਼ਿੰਦਗੀ ਬਦਲ ਜਾਂਦੀ। ਉਸ ਦੀ ਫੈਮਿਲੀ ਵਿੱਚ ਸਿਰਫ ਉਸ ਦਾ ਇੱਕ ਭਰਾ ਸੀ। ਉਹ ਵੀ ਆਪਣੀ ਜ਼ਿੰਦਗੀ ਵਿੱਚ ਬਿਜ਼ੀ ਰਹਿੰਦਾ ਸੀ। ਦੋਨੋਂ ਭੈਣ ਭਰਾ ਹੀ ਆਪਣੀ ਜ਼ਿੰਦਗੀ ਵਿੱਚ ਬਿਜ਼ੀ ਰਹਿੰਦੇ ਸਨ, ਇਸ ਲਈ ਕੋਈ ਵੀ ਇੱਕ ਦੂਜੇ ਤੇ ਰੋਕ ਟੋਕ ਨਹੀਂ ਕਰਦਾ ਸੀ। ਜਦੋਂ ਮੈਂ ਆਪਣਾ ਰਿਸ਼ਤਾ ਕਮਲ ਲਈ ਭੇਜਿਆ ਤਾਂ ਉਸ ਨੇ ਮੇਰੇ ਪਿਆਰ ਨੂੰ ਇਹ ਕਹਿ ਕੇ ਠੁਕਰਾ ਦਿੱਤਾ ਕਿ ਉਹ ਮੇਰੇ ਵਰਗੇ ਗਰੀਬ ਮੁੰਡੇ ਨਾਲ ਵਿਆਹ ਨਹੀਂ ਕਰਵਾ ਸਕਦੀ। ਉਸ ਦੇ ਇਨਕਾਰ ਕਰਨ ਤੇ ਮੇਰੇ ਮਾਂ-ਬਾਪ ਦੀ ਇੱਜ਼ਤ ਨੂੰ ਧੱਕਾ ਜਿਹਾ ਲੱਗਿਆ। ਉਹ ਮੇਰੇ ਪਿਆਰ ਦਾ ਵਹਿਮ ਤੋੜ ਗਈ। ਉਹ ਸਾਰੀਆਂ ਫੋਟੋਆਂ ਉਹਨਾਂ ਦਿਨਾਂ ਦੀਆਂ ਸੀ ਜਦੋਂ ਉਹ ਮੇਰੇ ਪਿਆਰ ਦੇ ਗੁਣ ਗਾਉਂਦੀ ਸੀ। ਫੇਰ ਉਸ ਨੇ ਮੇਰੇ ਪਿਆਰ ਤੋਂ ਵੀ ਆਪਣਾ ਪੱਲਾ ਝਾੜ ਲਿਆ ਸੀ, ਪਰ ਮੈਂ ਉਸ ਦੀਆਂ ਯਾਦਾਂ ਨੂੰ ਆਪਣੇ ਦਿਲ ਅਤੇ ਦਿਮਾਗ 'ਚੋਂ ਨਾ ਕੱਢ ਸਕਿਆ ਅਤੇ ਉਸ ਦੇ ਗਮ ਵਿੱਚ ਰਹਿਣ ਲੱਗਿਆ। ਮੈਂ ਉਸ ਅੱਗੇ ਬਹੁਤ ਹੱਥ ਪੈਰ ਜੋੜੇ। ਮੈਂ ਉਸ ਨੂੰ ਕਿਹਾ ਕਿ ਮੈਂ ਤੇਰੇ ਲਈ ਕੁਝ ਵੀ ਕਰ ਸਕਦਾ ਹਾਂ, ਦਿਨ ਰਾਤ ਮਿਹਨਤ ਕਰਕੇ ਤੈਨੂੰ ਵਧੀਆ ਜ਼ਿੰਦਗੀ ਦੇ ਸਕਦਾ ਹਾਂ, ਪਰ ਉਹ ਨਾ ਮੰਨੀ। ਫਿਰ ਕੁਝ ਮਹੀਨਿਆਂ ਬਾਅਦ ਪਤਾ ਲੱਗਿਆ ਕਿ ਕਿਸੇ ਦੁਬਈ ਵਾਲੇ ਮੁੰਡੇ ਨਾਲ ਉਸ ਨੇ ਵਿਆਹ ਕਰਵਾ ਲਿਆ ਹੈ। ਉਸ ਮੁੰਡੇ ਨੂੰ ਉਸ ਨੇ ਇੰਸਟਾਗ੍ਰਾਮ ਦੇ ਜਾਲ ਵਿੱਚ ਫਸਾਇਆ। ਜਿਸ ਤਰ੍ਹਾਂ ਦੀਆਂ ਮਿੱਠੀਆਂ-ਮਿੱਠੀਆਂ ਗੱਲਾਂ ਉਹ ਮੇਰੇ ਨਾਲ ਕਰਦੀ ਹੁੰਦੀ ਸੀ, ਉਸ ਨੇ ਉਸੇ ਤਰ੍ਹਾਂ ਹੀ ਉਸ ਮੁੰਡੇ ਨੂੰ ਫਸਾ ਲਿਆ। ਉਸ ਮੁੰਡੇ ਨੇ ਆਪਣੇ ਮਾਂ-ਬਾਪ ਦੇ ਖਿਲਾਫ ਜਾ ਕੇ ਉਸ ਕੁੜੀ ਨਾਲ ਵਿਆਹ ਕਰਵਾ ਲਿਆ। ਕਮਲ ਨੇ ਨਾ ਸਿਰਫ ਉਸ ਮੁੰਡੇ ਨਾਲ ਵਿਆਹ ਕਰਵਾਇਆ, ਬਲਕਿ ਮੁੰਡੇ ਤੋਂ ਵੀ ਬਹੁਤ ਸਾਰੇ ਪੈਸੇ ਖਾ ਗਈ ਅਤੇ ਫਿਰ ਕੁਝ ਮਹੀਨਿਆਂ ਬਾਅਦ ਜਦੋਂ ਉਹ ਮੁੰਡਾ ਵਾਪਸ ਦੁਬਈ ਚਲਾ ਗਿਆ, ਫਿਰ ਉਸ ਨੇ ਉਸ ਮੁੰਡੇ ਨੂੰ ਡਿਵੋਰਸ ਦੇ ਪੇਪਰ ਭੇਜ ਦਿੱਤੇ ਅਤੇ ਉਸ ਤੋਂ ਜਾਨ ਛੁਡਵਾ ਲਈ। ਗੁਰਪ੍ਰੀਤ ਦੀ ਗੱਲ ਸੁਣ ਕੇ ਮੈਨੂੰ ਲੱਗ ਰਿਹਾ ਸੀ ਕਿ ਉਹ ਮੇਰੀ ਗੱਲ ਕਰ ਰਿਹਾ ਸੀ, ਪਰ ਉਹ ਤਾਂ ਕਿਸੇ ਹੋਰ ਦੀ ਗੱਲ ਕਰ ਰਿਹਾ ਸੀ। ਮੈਂ ਉਸ ਦੀ ਗੱਲ ਸੁਣਦੇ ਹੋਏ ਕਿਹਾ ਕਿ ਮੇਰੀ ਪਤਨੀ ਨੇ ਡਿਵੋਰਸ ਨਹੀਂ ਲਿਆ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਿਆ ਕਿ ਮੈਨੂੰ ਪਤਾ ਹੈ ਉਸ ਨੇ ਤੁਹਾਡੇ ਤੋਂ ਡਿਵੋਰਸ ਨਹੀਂ ਲਿਆ, ਮੈਂ ਤਾਂ ਤੁਹਾਨੂੰ ਉਸ ਦੇ ਪਹਿਲੇ ਘਰ ਵਾਲੇ ਦਾ ਦੱਸ ਰਿਹਾ ਹਾਂ, ਹਜੇ ਅੱਗੇ ਤੱਕ ਤਾਂ ਬਹੁਤ ਕੁਝ ਸੁਣਨ ਲਈ ਪਿਆ ਹੈ। ਉਸ ਦੇ ਪਹਿਲੇ ਘਰ ਵਾਲੇ ਦਾ ਕਿੱਸਾ ਇਸ ਤਰ੍ਹਾਂ ਦਾ ਸੀ। ਮੈਨੂੰ ਗੁਰਪ੍ਰੀਤ ਦੀਆਂ ਗੱਲਾਂ ਨੇ ਹੈਰਾਨ ਕਰ ਦਿੱਤਾ। ਉਹ ਪਿਆਰ ਦੇ ਦਾਅਵੇ ਕਰਦੀ ਸੀ, ਉਹ ਸਭ ਝੂਠ ਸੀ। ਗੁਰਪ੍ਰੀਤ ਨੇ ਦੱਸਿਆ ਸੀ ਕਿ ਜਦੋਂ ਉਸ ਦਾ ਡਿਵੋਰਸ ਹੋਇਆ ਸੀ, ਫਿਰ ਮੈਂ ਆਪਣੀ ਪਿਆਰ ਦੀ ਫਰਿਆਦ ਲੈ ਕੇ ਉਸ ਕੋਲ ਗਿਆ ਤਾਂ ਉਸ ਨੇ ਕਿਹਾ ਕਿ ਮੈਂ ਤੇਰੇ ਜਿਹੇ ਗਰੀਬ ਤੋਂ ਕੀ ਕਰਵਾਉਣਾ ਹੈ, ਮੈਂ ਤਾਂ ਉਸ ਨਾਲ ਵਿਆਹ ਕਰਵਾਵਾਂਗੀ ਜੋ ਬਾਹਰਲੇ ਦੇਸ਼ਾਂ ਵਿੱਚ ਰਹਿੰਦਾ ਹੈ ਅਤੇ ਇੱਥੇ ਸਿਰਫ ਆਪਣੀ ਕਮਾਈ ਭੇਜਦਾ ਹੈ। ਇਸ ਤਰ੍ਹਾਂ ਹੀ ਕਮਲ ਹੌਲੀ-ਹੌਲੀ ਬਹੁਤ ਅਮੀਰ ਹੋ ਗਈ। ਉਸ ਨੇ ਆਪਣੇ ਦੁਬਈ ਵਾਲੇ ਪਤੀ ਤੋਂ ਬਹੁਤ ਸਾਰੇ ਪੈਸੇ ਲਏ ਸੀ ਅਤੇ ਫਿਰ ਉਸ ਨੇ ਬਾਅਦ ਵਿੱਚ ਇੱਕ ਇਸ ਤਰ੍ਹਾਂ ਦੇ ਮੁੰਡੇ ਨੂੰ ਫਸਾ ਲਿਆ ਅਤੇ ਮੈਂ ਉਸ ਪਿੱਛੇ ਆਪਣਾ ਘਰ-ਬਾਰ ਛੱਡ ਕੇ ਫਿਰਦਾ ਸੀ। ਦੇਖਦੇ ਹੀ ਦੇਖਦੇ ਕਮਲ ਨੇ ਇੱਕ ਇਸ ਤਰ੍ਹਾਂ ਦੇ ਮੁੰਡੇ ਨਾਲ ਵਿਆਹ ਕਰਵਾ ਲਿਆ ਜਿਹਦੀ ਸਿਰਫ ਇੱਕ ਹੀ ਭੈਣ ਸੀ। ਉਹਦੀ ਭੈਣ ਵਿਆਹੀ ਹੋਈ ਸੀ ਅਤੇ ਉਹ ਮੁੰਡਾ ਜਦੋਂ ਵਾਪਸ ਆਇਆ ਤਾਂ ਉਸ ਨੇ ਕਮਲ ਦੇ ਲਈ ਬਹੁਤ ਕੁਝ ਕੀਤਾ। ਉਸ ਨੂੰ ਲੱਖਾਂ ਰੁਪਏ ਅਤੇ ਲੱਖਾਂ ਦਾ ਸੋਨਾ ਦਿੱਤਾ। ਉਸ ਨੇ ਪਹਿਲਾਂ ਦੀ ਤਰ੍ਹਾਂ ਫਿਰ ਉਸ ਮੁੰਡੇ ਤੋਂ ਤਲਾਕ ਲੈ ਲਿਆ ਅਤੇ ਉਹ ਇਸ ਤਰ੍ਹਾਂ ਹੀ ਅਮੀਰ ਮੁੰਡਿਆਂ ਨਾਲ ਵਿਆਹ ਕਰਵਾਉਂਦੀ ਰਹੀ। ਉਸ ਦੇ ਘਰ ਦੇ ਤਾਂ ਪਹਿਲਾਂ ਹੀ ਕਮਲ ਦੇ ਖਿਲਾਫ ਸੀ। ਜਦੋਂ ਉਹ ਉਹਨਾਂ ਨੂੰ ਛੱਡ ਕੇ ਫਰਾਰ ਹੋ ਜਾਂਦੀ ਤਾਂ ਘਰ ਵਿੱਚ ਕੋਈ ਵੀ ਉਸ ਦੀ ਜ਼ਿੰਮੇਵਾਰੀ ਨਹੀਂ ਚੱਕਦਾ ਸੀ। ਉਸ ਨੇ ਹੁਣ ਤੱਕ 3 ਵਿਆਹ ਕਰਵਾ ਲਏ ਸੀ ਅਤੇ ਚੌਥਾ ਵਿਆਹ ਹੁਣ ਤੁਹਾਡੇ ਨਾਲ ਹੋਇਆ ਸੀ। ਤੁਹਾਡੀ ਮਾਂ ਬਹੁਤ ਜ਼ਿਆਦਾ ਸਮਝਦਾਰ ਸੀ ਤਾਂ ਉਸ ਨੇ ਪਹਿਲੇ ਦਿਨ ਤੋਂ ਹੀ ਕਮਲ ਦੇ ਤੌਰ ਤਰੀਕੇ ਸਮਝ ਲਏ। ਉਸ ਨੇ ਕਮਲ ਤੇ ਪਾਬੰਦੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਪੈਸਿਆਂ ਦੇ ਨਾਮ ਤੇ ਸਿਰਫ ਜ਼ਰੂਰਤ ਦਾ ਖਰਚਾ ਦੇਣਾ ਸ਼ੁਰੂ ਕਰ ਦਿੱਤਾ। ਇਹ ਗੱਲ ਕਮਲ ਤੋਂ ਬਰਦਾਸ਼ਤ ਨਾ ਹੋਈ, ਕਿਉਂਕਿ ਇਸ ਵਾਰ ਉਸ ਨੂੰ ਆਪਣਾ ਇਹ ਫੈਸਲਾ ਘਾਟੇ ਵਿੱਚ ਦਿਸਦਾ ਸੀ। ਇਸ ਵਾਰ ਕਮਲ ਨੇ ਬੜੀ ਚਲਾਕੀ ਨਾਲ ਤੁਹਾਡੀ ਮਾਂ ਨੂੰ ਹੌਲੀ-ਹੌਲੀ ਜ਼ਹਿਰ ਵਰਗੀ ਦਵਾਈ ਦੇਣੀ ਸ਼ੁਰੂ ਕਰ ਦਿੱਤੀ ਅਤੇ ਕੁਝ ਮਹੀਨਿਆਂ ਦੇ ਵਿੱਚ ਹੀ ਤੁਹਾਡੀ ਮਾਂ ਨੂੰ ਨੀਂਦ ਵਿੱਚ ਹਾਰਟ ਅਟੈਕ ਆ ਗਿਆ ਅਤੇ ਉਹ ਬੇਚਾਰੀ ਆਪਣੀ ਜਾਨ ਤੋਂ ਹੱਥ ਧੋ ਬੈਠੀ। ਇਹ ਗੱਲ ਮੈਨੂੰ ਉਦੋਂ ਪਤਾ ਲੱਗੀ ਜਦੋਂ ਤੁਸੀਂ ਮੈਨੂੰ ਆਪਣੇ ਘਰ ਨੌਕਰੀ ਦਿੱਤੀ ਸੀ ਅਤੇ ਤੁਸੀਂ ਆਪ ਕੈਨੇਡਾ ਚਲੇ ਗਏ। ਇਹ ਸਭ ਇਤਫਾਕ ਤਾਂ ਕਿਸਮਤ ਦੇ ਨਾਲ ਹੁੰਦੇ ਹਨ। ਜਦੋਂ ਮੈਂ ਤੁਹਾਡੇ ਘਰ ਨੌਕਰੀ ਲਈ ਆਇਆ ਤਾਂ ਮੈਂ ਉਸ ਨੂੰ ਦੇਖ ਕੇ ਹੈਰਾਨ ਰਹਿ ਗਿਆ। ਮੈਨੂੰ ਤੁਹਾਡੀ ਮਾਂ ਦੀ ਅਚਾਨਕ ਮੌਤ ਦਾ ਪਤਾ ਲੱਗਿਆ ਤਾਂ ਮੈਂ ਕਮਲ ਤੇ ਦਬਾਅ ਪਾਇਆ ਤੇ ਉਸ ਦੇ ਮੂੰਹੋਂ ਸਾਰੀ ਹਕੀਕਤ ਸੁਣ ਲਈ। ਕਮਲ ਨੇ ਤੁਹਾਡੀ ਮਾਂ ਨੂੰ ਜਾਨੋਂ ਮਾਰ ਦਿੱਤਾ ਸੀ। ਉਸ ਤੋਂ ਬਾਅਦ ਉਸ ਨੇ ਸਾਰੇ ਪੈਸੇ ਅਤੇ ਸੋਨਾ ਤੁਹਾਡੇ ਅਕਾਊਂਟ ਵਿੱਚੋਂ ਕਢਵਾ ਕੇ ਤੁਹਾਨੂੰ ਕੰਗਾਲ ਕਰ ਦਿੱਤਾ। ਜਦੋਂ ਮੈਂ ਤੁਹਾਡੀ ਹਾਲਤ ਦੇਖੀ ਤਾਂ ਮੈਂ ਤੁਹਾਨੂੰ ਛੱਡ ਕੇ ਨਾ ਜਾ ਸਕਿਆ। ਮੈਨੂੰ ਲੱਗਦਾ ਸੀ ਕਿ ਮੈਂ ਕੁਝ ਦਿਨਾਂ ਤੱਕ ਤੁਹਾਨੂੰ ਸੰਭਾਲ ਲਵਾਂਗਾ, ਪਰ ਤੁਸੀਂ ਤਾਂ ਬਿਲਕੁਲ ਟੁੱਟ ਗਏ। ਜਦੋਂ ਮੈਂ ਤੁਹਾਡੀ ਹਾਲਤ ਦੇਖੀ ਤਾਂ ਮੈਂ ਫੈਸਲਾ ਕਰ ਲਿਆ ਕਿ ਮੈਂ ਤੁਹਾਨੂੰ ਸਭ ਕੁਝ ਸੱਚ-ਸੱਚ ਦੱਸਾਂਗਾ। ਤੁਸੀਂ ਇੱਕ ਬੇਵਫਾ ਦੇ ਪਿੱਛੇ ਇਸ ਤਰ੍ਹਾਂ ਆਪਣੀ ਜ਼ਿੰਦਗੀ ਬਰਬਾਦ ਨਾ ਕਰੋ। ਤੁਹਾਡੀ ਪਤਨੀ ਜਿਉਂਦੀ ਹੈ, ਉਹ ਕਿਸੇ ਦੂਜੇ ਸ਼ਹਿਰ ਵਿੱਚ ਕਿਸੇ ਹੋਰ ਮਰਦ ਦੇ ਨਾਲ ਰਹਿਣ ਲੱਗੀ ਹੈ, ਕਿਉਂਕਿ ਇਹੀ ਤਾਂ ਉਸ ਦਾ ਕੰਮ ਹੈ ਅਤੇ ਇਹੀ ਉਸ ਨੂੰ ਕਰਨਾ ਆਉਂਦਾ ਹੈ। ਉਹ ਪੈਸਿਆਂ ਦੀ ਖਾਤਰ ਕੁਝ ਵੀ ਕਰ ਸਕਦੀ ਹੈ। ਉਸ ਨੇ ਪੈਸਿਆਂ ਦੀ ਖਾਤਰ ਤੁਹਾਡੀ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਾਸ਼ ਮੈਂ ਤੁਹਾਨੂੰ ਪਹਿਲਾਂ ਹੀ ਇਹ ਦੱਸ ਦਿੰਦਾ ਤਾਂ ਇਹ ਸਭ ਨਾ ਹੁੰਦਾ, ਪਰ ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਇਸ ਤਰ੍ਹਾਂ ਦੀ ਕੁੜੀ ਦੇ ਲਈ ਆਪਣੇ ਆਪ ਨੂੰ ਅਤੇ ਆਪਣੇ ਘਰ ਨੂੰ ਬਰਬਾਦ ਕਰ ਸਕਦੇ ਹੋ, ਜਿਸ ਨੇ ਤੁਹਾਡੇ ਤੋਂ ਪਹਿਲਾਂ ਹੀ 3 ਵਿਆਹ ਕਰਵਾ ਲਏ ਹਨ। ਉਸ ਦਾ ਭਰਾ ਵੀ ਉਸ ਦੇ ਨਾਲ ਮਿਲਿਆ ਹੋਇਆ ਹੈ ਅਤੇ ਪੈਸੇ ਖਾਂਦਾ ਹੈ ਅਤੇ ਐਸ਼ ਕਰਦਾ ਹੈ। ਉਹ ਤਾਂ ਤੁਹਾਨੂੰ ਵੀ ਪਤਾ ਹੈ ਕਿ ਉਹ ਵੀ ਆਪਣਾ ਘਰ ਛੱਡ ਕੇ ਫਰਾਰ ਹੋ ਗਿਆ ਹੈ। ਮੈਂ ਉਸ ਨੌਕਰ ਦੀਆਂ ਗੱਲਾਂ ਸੁਣ ਕੇ ਹੈਰਾਨ ਸੀ ਕਿ ਕਿਵੇਂ ਮੇਰੀ ਪਤਨੀ ਨੇ ਮੈਨੂੰ ਸੱਪ ਦੀ ਤਰ੍ਹਾਂ ਡੰਗ ਲਿਆ ਅਤੇ ਮੇਰੀ ਮਾਂ ਨੂੰ ਵੀ ਮਾਰ ਦਿੱਤਾ ਅਤੇ ਮੈਨੂੰ ਇਸ ਪਛਤਾਵੇ ਦੀ ਅੱਗ ਵਿੱਚ ਧਕੇਲ ਦਿੱਤਾ। ਉਹ ਨੌਕਰ ਵੀ ਮੇਰੇ ਤੋਂ ਹੱਥ ਜੋੜ-ਜੋੜ ਕੇ ਮਾਫ਼ੀ ਮੰਗਣ ਲੱਗਿਆ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਮੈਨੂੰ ਪਹਿਲਾਂ ਹੀ ਤੁਹਾਨੂੰ ਸਭ ਕੁਝ ਦੱਸ ਦੇਣਾ ਚਾਹੀਦਾ ਸੀ। ਉਸ ਨੇ ਮੈਨੂੰ ਕਿਹਾ ਕਿ ਮੈਂ ਤੁਹਾਡੀ ਮਦਦ ਕਰਾਂਗਾ ਅਤੇ ਬਸ ਉਸ ਨੂੰ ਜੇਲ੍ਹ ਵਿੱਚ ਭਜਵਾ ਕੇ ਹੀ ਰਹਾਂਗਾ, ਕਿਉਂਕਿ ਹੁਣ ਬਹੁਤ ਹੋ ਗਿਆ ਹੈ। ਪਰ ਮੈਂ ਇਹ ਸੋਚ ਕੇ ਉਸ ਨੂੰ ਮਾਫ਼ ਕਰ ਦਿੱਤਾ ਕਿ ਜੇਕਰ ਇਸ ਨੌਕਰ ਦਾ ਉਸ ਵਿੱਚ ਹੱਥ ਹੁੰਦਾ ਤਾਂ ਇਹ ਮੈਨੂੰ ਕੁਝ ਨਾ ਦੱਸਦਾ। ਇਸ ਤਰ੍ਹਾਂ ਹੀ ਦਿਨ ਲੰਘਦੇ ਗਏ। 2 ਮਹੀਨੇ ਬਾਅਦ ਹੀ ਉਸ ਨੂੰ ਕਮਲ ਮਿਲ ਗਈ ਅਤੇ ਉਸ ਨੇ ਮੈਨੂੰ ਦੱਸਿਆ ਅਤੇ ਫਿਰ ਅਸੀਂ ਉਸ ਦੇ ਖਿਲਾਫ ਪੁਲਿਸ ਰਿਪੋਰਟ ਕਰਵਾ ਦਿੱਤੀ। ਮੈਂ ਸਾਰੇ ਸਬੂਤ ਪੁਲਿਸ ਨੂੰ ਦੇ ਦਿੱਤੇ। ਜਦੋਂ ਥਾਣੇ ਵਿੱਚ ਦੇਖਿਆ ਤਾਂ ਉਸ ਦੇ ਖਿਲਾਫ ਹੋਰ ਵੀ FIR ਦਰਜ ਸੀ। ਉਸ ਨੂੰ ਫੜ ਲਿਆ ਗਿਆ। ਉਹ ਅਤੇ ਉਸ ਦਾ ਭਰਾ ਜੇਲ੍ਹ ਵਿੱਚ ਹੈ। ਮੈਂ ਗੁਰਪ੍ਰੀਤ ਨੂੰ ਆਪਣੇ ਘਰ ਨੌਕਰੀ ਤੇ ਰੱਖ ਲਿਆ। ਉਹ ਹੁਣ ਮੇਰੇ ਘਰ ਰਹਿੰਦਾ ਹੈ ਅਤੇ ਮੈਨੂੰ ਖਾਣਾ ਪੀਣਾ ਬਣਾ ਕੇ ਦਿੰਦਾ ਹੈ। ਹੁਣ ਮੈਂ ਇੰਡੀਆ ਵਿੱਚ ਹੀ ਨੌਕਰੀ ਕਰਦਾ ਹਾਂ। ਹੁਣ ਮੇਰਾ ਸਾਰਾ ਘਰ ਖਾਲੀ ਹੋ ਗਿਆ ਹੈ। ਮੇਰੇ ਬੈਂਕ ਅਕਾਊਂਟ ਵੀ ਖਾਲੀ ਹੋ ਗਏ ਹਨ। ਨਾ ਹੀ ਮੇਰੇ ਕੋਲ ਮੇਰੀ ਮਾਂ ਰਹੀ ਅਤੇ ਨਾ ਹੀ ਪੈਸਾ। ਹੌਲੀ ਹੌਲੀ ਰੱਬ ਨੇ ਮੈਨੂੰ ਸਬਰ ਦਿੱਤਾ ਅਤੇ ਗੁਰਪ੍ਰੀਤ ਨੌਕਰ ਤੋਂ ਕਿਤੇ ਵਧੀਆ ਮੇਰਾ ਦੋਸਤ ਬਣ ਗਿਆ। ਮੇਰੀ ਇਸ ਇਮਾਨਦਾਰੀ ਅਤੇ ਮਿਹਨਤ ਨੇ ਮੈਨੂੰ ਬਹੁਤ ਤਰੱਕੀ ਦਿੱਤੀ। ਇਸ ਤਰ੍ਹਾਂ ਕਰਦੇ ਕਰਦੇ 4 ਤੋਂ 5 ਸਾਲ ਲੰਘ ਗਏ। ਫਿਰ ਗੁਰਪ੍ਰੀਤ ਨੇ ਮੈਨੂੰ ਕਿਹਾ ਕਿ ਤੁਸੀਂ ਚਾਹੋ ਤਾਂ ਮੇਰੀ ਭੈਣ ਨਾਲ ਵਿਆਹ ਕਰਵਾ ਸਕਦੇ ਹੋ। ਮੈਂ ਕੁਝ ਨਾ ਸੋਚਿਆ ਤੇ ਗੁਰਪ੍ਰੀਤ ਦੀ ਭੈਣ ਨਾਲ ਵਿਆਹ ਕਰਵਾ ਲਿਆ। ਉਹ ਸਾਡਾ ਵਿਆਹ ਕਰਵਾ ਕੇ ਆਪਣੇ ਘਰ ਚਲਾ ਗਿਆ। ਹੁਣ ਮੇਰੀ ਪਤਨੀ ਮਾਂ ਬਣਨ ਵਾਲੀ ਹੈ ਅਤੇ ਮੇਰੇ ਘਰ ਵਿੱਚ ਖੁਸ਼ੀਆਂ ਆਉਣ ਵਾਲੀਆਂ ਹਨ। ਦੋਸਤੋ, ਮੈਂ ਤੁਹਾਨੂੰ ਵੀ ਇਹੀ ਸਲਾਹ ਦੇਵਾਂਗੀ ਕਿ ਅੱਜ ਕੱਲ੍ਹ ਇਸ ਤਰ੍ਹਾਂ ਦੇ ਧੋਖੇਬਾਜ਼ ਲੋਕਾਂ ਤੋਂ ਬਚ ਕੇ ਰਹੋ। ਜੇਕਰ ਤੁਸੀਂ ਕਿਸੇ ਨਾਲ ਵੀ ਵਿਆਹ ਕਰਵਾਉਣਾ ਚਾਹੁੰਦੇ ਹੋ ਤਾਂ ਦੇਖ ਪਰਖ ਕੇ ਚੰਗੀ ਫੈਮਿਲੀ ਦੇਖ ਕੇ ਵਿਆਹ ਕਰਵਾਓ। ਇਸ ਤਰ੍ਹਾਂ ਇੰਸਟਾਗ੍ਰਾਮ, ਫੇਸਬੁੱਕ ਦੇ ਚੱਕਰਾਂ ਵਿੱਚ ਪੈ ਕੇ ਵਿਆਹ ਨਾ ਕਰਵਾਓ, ਨਹੀਂ ਤਾਂ ਮੇਰੀ ਤਰ੍ਹਾਂ ਤੁਹਾਡੇ ਨਾਲ ਵੀ ਧੋਖਾ ਹੋ ਸਕਦਾ ਹੈ, ਜਿਸ ਤਰ੍ਹਾਂ ਮੈਂ ਇੱਕ ਸਾਹੂਕਾਰ ਤੋਂ ਕੰਗਾਲ ਬਣ ਗਿਆ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਵੇਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।